So hello guys, welcome to my new vlog. ਸਵਾਗਤ ਕਰਦਾ ਆਪਣਾ ਨਵੇਂ ਵਲੌਗ ਦੇ ਵਿੱਚ। ਸਵੇਰੇ ਸਵੇਰੇ ਉੱਠ ਪਏ ਆ ਤੇ ਹੁਸਨ ਨੂੰ ਵੀ ਉਠਾਤਾ ਤੇ ਸ਼ੇਰੇ ਵੀਰ ਨੂੰ ਵੀ ਉਠਾਤਾ। ਤੇ ਹੁਣ ਆ ਤਿਆਰੀ ਸ਼ੂਟ ਦੀ। ਜਿਹੜੀ ਪਹਿਲੀ ਵੀਡੀਓ ਆਈ ਉਹ ਤੋਂ ਵਧੀਆ ਵੀਡੀਓ ਆਊਗੀ ਤੇ ਘੈਂਟ ਵੀਡੀਓ ਆਊਗੀ, ਉਹ ਤੋਂ ਹੋਰ ਮਰ ਵੀ ਕਮੇਡੀ ਜਾਰੀ ਪਰ ਹੈ।
ਅਸਲ 'ਚ ਸ਼ੇਰੇ ਵੀਰ ਨੇ ਠਾਇਆ ਇਹਨੂੰ ਰਾਤ ਮੈਸੇਜ ਵੀ ਕੀਤਾ ਵੀਰ ਨੇ ਤੇ ਤੜਕੇ ਨੇ ਪਹਿਲਾਂ ਵੀਰ ਨੇ ਸਾਨੂੰ ਫੋਨ ਲਾਇਆ।
ਸਹੀ ਗੱਲ, ਰਾਤੀ ਮੈਸੇਜ ਕੀਤਾ ਇੱਕ ਵਾਰ ਵੀਰ ਨੂੰ ਤੇ ਇੱਕ ਦਿਨੇ ਉੱਠਦਿਆਂ ਕੀਤਾ ਵੀ ਵੀਰ ਅਸੀਂ 7 ਵਜੇ ਆਉਣਾ, ਤੇ ਉਹਨੇ ਉਸੇ ਵੇਲੇ ਫੋਨ ਲਾਤਾ ਵੀਰ ਨੇ ਆ ਜਾ। ਤੇ ਇੱਧਰ ਹੁਸਨਪ੍ਰੀਤ ਹੋਣੀ ਤੇ ਕਹਿੰਦੇ ਸੀ ਪਹਿਲਾਂ ਆ ਜਾਂਦੇ, ਇਹਨੂੰ ਹੁਣ ਠਾਇਆ ਘਰੋਂ ਆ ਕੇ।
ਇਹ ਸਾਨੂੰ ਆਂਦਾ ਤੁਹਾਨੂੰ ਮੈਂ 6 ਵਜੇ ਮੈਂ ਠਾਊਂ ਆਣ ਕੇ, ਅਸੀਂ ਇਹਨੂੰ 7 ਵਜੇ ਠਾਉਂਦੇ ਆਣ ਕੇ।
ਨਹੀਂ
ਆਹ 7:30 ਹੋ ਗਿਆ ਟਾਈਮ।
ਚਲੋ ਉੱਠਦੇ ਪਿਆ ਇੰਨਾ ਟਾਈਮ ਵਾਧੂ 7 ਵਜੇ। ਹੋਰ ਸ਼ੇਰੇ ਕੀ ਹਾਲ ਵੀਰ? ਵਧੀਆ। ਤੇ ਚਲੋ ਹੁਣ ਜਾਂਦੇ ਆ ਤੇ ਮਿਲਦੇ ਆ ਸ਼ੂਟ ਤੇ ਜਾ ਕੇ ਹੁਣ।
ਫੜ ਓਏ।
ਤੇ ਥੋੜਾ ਬਹੁਤ ਅੱਜ ਜਿਹੜੀ ਬਣਾਉਣੀ ਨਾ ਉਹ ਚ ਹੋਰ ਕਮੇਡੀ ਮਿਲੂਗੀ ਤੇ ਹੋਰ ਤੜਕਾ ਮਿਲੂ ਥੋੜਾ ਜਿਹਾ, ਤੇ ਕੁਛ ਸਿੱਖਣ ਨੂੰ ਵੀ ਮਿਲੂਗਾ। ਤੇ ਕੋਈ ਨਹੀਂ, ਤੁਸੀਂ ਜਾ ਕੇ ਵੇਖ ਲਿਓ ਵੀਡੀਓ, ਇਹ ਤੋਂ ਪਹਿਲਾਂ ਆਣੀ ਹੈ। ਵਲੌਗਰ ਸਾਹਿਬ।
ਤੇ ਆ ਜਾਓ ਯਾਰ, ਕਰਦੇ ਆ ਸਟਾਰਟ ਹੁਣ।
ਬੁੱਢੇ ਲੱਗਾਂਗੇ ਤੇ ਫੇਰ ਹੀ ਅਗਲੇ ਨੇ ਵੀਡੀਓ ਵੇਖਣੀ ਆ। ਆਪਾਂ ਕਰੈਕਟਰ
ਸੋ ਗਾਇਸ ਹੁਣ ਅਸੀਂ ਆ ਗਏ ਆ ਸ਼ੂਟ ਤੇ, ਤੁਹਾਨੂੰ ਦੱਸਿਆ ਜਿਵੇਂ ਘਰੋਂ ਨਿਕਲ ਆਏ ਆ, ਬਸ ਹੁਣ ਇੱਥੇ ਸਕੂਲੇ ਸ਼ੂਟ ਕਰਨਾ ਵਾ।
ਅਗਲੇ ਨੇ ਵਧੀਆ ਪਸੰਦ ਹੀ ਹੋਣਾ ਆ।
ਓਏ ਆਪਣੇ ਸਾਰੇ ਵੀਰ ਆ ਖਲੋਤੇ ਨਾਲ, ਹੁਸਨ, ਸ਼ੇਰਾ ਵੀਰ ਤੇ ਇੰਦਰਪ੍ਰੀਤ ਸਿੰਘ ਤੇ ਇੱਧਰ ਜੱਸ।
30% ਚਾਰਜ, 30% ਨਾਲ
ਤੇ ਕੋਈ ਨਹੀਂ ਆ, ਤੁਹਾਨੂੰ ਇਹ ਬਿਹਾਈਂਡ ਦੇ ਸੀਨ ਇੱਥੋਂ ਤੇ ਦਿਖਣੇ ਨਹੀਂ, ਕਿਉਂਕਿ ਅੱਜ ਬਸ ਇਹੋ ਬਿਹਾਈਂਡ ਦੇ ਸੀਨ
ਤੁਸੀਂ ਕੀਤੇ ਜੋ ਚਾਰਜ ਚੂਰਜ ਫੋਨ ਫੁੱਲ।
ਆਹ ਮੈਂ ਕਰਕੇ ਲਿਆਂਦਾ ਨਾਪੀ।
ਬਿਹਾਈਂਡ ਦੇ ਸੀਨ ਤੇ ਬਸ ਤੁਹਾਡੇ ਚੈਨਲ ਤੇ ਦਿਖਣਗੇ। ਤੇ ਕੋਈ ਨਹੀਂ, ਉੱਥੇ ਜਾ ਕੇ ਵੇਖ ਲਿਓ। ਇੱਥੇ ਬਸ ਅਸੀਂ ਤੁਹਾਨੂੰ ਸਿੱਧੀ ਆ ਮਤਲਬ ਵੀ ਮੂਵੀ ਜਿਹੜੀ ਸਾਡੀ ਬਣਨੀ ਆ, ਇਹ ਪਹਿਲਾਂ ਆਣੀ ਵਲੌਗ ਤੋਂ, ਤੇ ਇਹ ਵਲੌਗ ਦੇ ਡਿਸਕ੍ਰਿਪਸ਼ਨ ਵਿੱਚ ਲਾ ਦੂੰ ਲਿੰਕ ਮੈਂ।
ਨਹੀਂ ਨਹੀਂ, ਵਲੌਗ ਤੋਂ ਪਹਿਲਾਂ, ਵਲੌਗ ਤੋਂ ਬਾਅਦ ਚ ਆਉਣੀ ਇਹ, ਆਪਾਂ ਪਾਉਣੀ ਜਾ ਕੇ ਸੱਤਾਂ ਤੋਂ ਆਉਣਾ।
ਆਹੋ ਹੀ ਹੋਏ, ਇਹ ਵਲੌਗ ਤੋਂ ਬਾਅਦ ਚ ਹੀ ਆਉਣੀ ਆ। ਕੋਈ ਨਹੀਂ, ਡਿਸਕ੍ਰਿਪਸ਼ਨ ਵਿੱਚ ਲਾ ਦੂੰ ਫੇਰ ਵੀ ਲਿੰਕ ਮੈਂ ਸ਼ਾਰਟ ਪਾ। ਸਾਂ ਸ਼ੂਟ ਤੇ ਹੋ ਗਿਆ ਸਾਡਾ ਖਤਮ, ਤੇ ਆ ਗਏ ਵੀਰ ਹੋਣੀ ਤੋਂ ਛਾਲਾਂ ਮਾਰ ਮਾਰ ਕੇ। ਹੁਸਨ ਉਹ ਤੁਰਿਆ ਫਿਰਦਾ ਹੈ, ਬਜ਼ੁਰਗ ਆ ਗਏ ਛਾਲਾਂ ਮਾਰ ਮਾਰ।
ਬਜ਼ੁਰਗ ਆ ਗਏ ਛਾਲਾਂ ਮਾਰ ਮਾਰ।
ਸਾਡੇ ਬਜ਼ੁਰਗਾਂ ਕੰਧ ਹੀ ਮਾਂ ਟੱਪੀ ਜਾਂਦੀ ਆ। ਤੇ ਆਹ ਸਾਡਾ ਸਾਰਾ ਸੈਟਅਪ ਆ ਤੇ ਇਹਦੇ ਵਿੱਚ ਆਪਣੇ ਕਾਸਟਿਊਮ ਆ। ਚਲੋ ਠੀਕ ਆ, ਸ਼ੂਟ ਹੋ ਗਿਆ ਆਪਣਾ ਕੰਪਲੀਟ, ਤੇ ਹੁਣ ਛੇਤੀ ਵੀਡੀਓ ਪਾ ਦੇਣੀ, ਤੁਸੀਂ ਜਾ ਕੇ ਵੀਡੀਓ ਵੇਖ ਲਿਓ। ਤੇ ਲਿੰਕ ਮੈਂ ਇਹਦੇ ਵਿੱਚ ਡਿਸਕ੍ਰਿਪਸ਼ਨ ਵਿੱਚ ਲਾ ਦੂੰਗਾ ਇਹਦੇ ਵਿੱਚ ਵੀ, ਤੇ ਤੁਸੀਂ ਜਾ ਕੇ ਚੈੱਕ ਕਰ ਲਿਓ ਇਹ ਵੀਡੀਓ ਦਾ।
ਬਣਾਉਣਾ ਵਲੌਗ ਹੁਣ ਕੇ ਵਲੌਗ ਹੋ ਗਿਆ ਤੇਰਾ।
ਆਹੋ ਚਲੋ ਠੀਕ, ਮਿਲਦਾ ਤੁਹਾਨੂੰ ਘਰ ਜਾ ਕੇ। ਚੱਲ ਆਓ ਓਏ। ਗਾਇਸ ਹੁਣ ਜਾਂਦੇ ਗੁਰਦੁਆਰਾ ਸ਼੍ਰੀ ਟਾਹਲਾ ਸਾਹਿਬ, ਤੇ ਥੋੜੇ ਜਿਹੇ ਰਹਿ ਗਏ ਸੀਨ ਕਰਨ ਵਾਲੇ, ਉਹ ਆ ਕੇ ਕਰਦੇ ਆ। ਬਾਕੀ ਦਾ ਵਲੌਗ ਮੈਂ ਘਰ ਆ ਕੇ ਕੰਟੀਨਿਊ ਕਰੂੰਗਾ। ਹੁਣ ਟਾਹਲਾ ਸਾਹਿਬ ਜਾਣਾ ਤੇ ਮੱਥਾ ਟੇਕ ਲਈਏ, ਮੱਥਾ ਟੇਕ ਕੇ ਫਿਰ ਆਉਂਦੇ ਘਰ ਨੂੰ। ਤੇ ਚਲੋ ਚੱਲਦੇ ਹੁਣ। ਉਹ ਇੰਦਰ ਹੁਣ ਹੋ ਗਈਆਂ ਸ਼ਾਮਾਂ, ਹੁਣੇ ਹੁਣੇ ਸਾਡਾ ਸ਼ੂਟ ਹੋਇਆ ਖਤਮ। ਮਤਲਬ ਵੀ ਜਿਹੜੀਆਂ ਦੂਜੇ ਪੇਜ ਤੇ ਵੀਡੀਓ ਬਣਾਉਣ ਨੂੰ ਪਾਉਣੀ ਆ ਫਨੀ ਟਾਈਪ ਕਮੇਡੀ, ਤੇ ਹੁਣ ਵੀਡੀਓ ਬਣਾ ਲਈ ਹੈ, ਬਸ ਹੁਣ ਐਡਿਟ ਕਰਾਂਗੇ ਤੇ ਥੰਬਨੇਲ ਵਗੈਰਾ ਸਾਰਾ ਕੁਝ ਕਰਾਂਗੇ ਇਹਨੂੰ। ਤੇ ਹੋ ਸਕਿਆ ਤੇ ਸੈਚਰਡੇ ਤੱਕ ਆਹ ਵਲੌਗ ਪਹਿਲੋਂ ਆ ਜਾਣਾ ਵਾ ਤੇ ਉਹ ਵੀਡੀਓ ਬਾਅਦ ਚ ਆਉਣੀ। ਬਾਕੀ ਇਹ ਵੀ ਇਹ ਵਲੌਗ ਦੇ ਵਿੱਚ ਆ ਕੇ ਨਾ ਮੈਂ ਡਿਸਕ੍ਰਿਪਸ਼ਨ ਵਿੱਚ ਉਹਦਾ ਲਿੰਕ ਵੀ ਲਾ ਦੂੰਗਾ, ਉਹਦੇ ਚੈਨਲ ਦਾ ਵੀ ਲਾ ਦੂੰਗਾ ਤੇ ਉਹ ਵੀਡੀਓ ਦਾ ਵੀ ਲਾ ਦੂੰਗਾ। ਤੇ ਤੁਸੀਂ ਜਾ ਕੇ ਉੱਥੇ ਜ਼ਰੂਰ ਇੱਕ ਚੈੱਕ ਕਰਿਓ, ਚੈੱਕ ਕਰਕੇ ਕਮੈਂਟ ਕਰਕੇ ਦੱਸਣਾ। ਨਾਲੇ ਇੱਕ ਪਹਿਲੀ ਵੀਡੀਓ ਸਰਪੰਚ ਵਾਲੀ ਬਣੀ ਸੀ, ਉਹ ਵੀ ਦੱਸਣੀ ਕਿੱਦਾਂ ਦੀ ਬਣੀ, ਤੇ ਨਾਲ ਨਵੀਂ ਬਣਾਈ ਆ, ਇਹ ਵੀ ਤੁਸੀਂ ਦੱਸਣੀ ਕਿੱਦਾਂ ਦੀ ਬਣੀ ਆ। ਤੇ ਹੁਣ ਜਾਂਦੇ ਆ ਮਾੜਾ ਕਿਤੇ ਘਰੇ ਜਾਣਾ ਥੋੜਾ ਜਿਹਾ, ਤੇ ਮਿਲਦੇ ਤੁਹਾਨੂੰ ਬਾਅਦ ਚ। ਹੁਣ ਚਾਹ ਪੀ ਲਈ ਥੋੜੀ ਜੀ ਤੇ ਠੀਕ ਹੈ। ਹੁਣ ਅਸੀਂ ਖਲੋਤੇ ਆ ਵੀਰ ਜਰਨੈਲ ਘਰੇ, ਉਹ ਤਾਂ ਕਰਕੇ ਕਿਉਂਕਿ ਅੱਜ ਨਾ ਪਤਾ ਨਹੀਂ ਕੀ ਗੱਲ ਆ, ਜੀਓ ਦੇ ਸਿੰਮਾਂ ਤੇ ਜੀਓ ਦੇ ਜਿਹੜੇ ਵਾਈਫਾਈ ਉਹਨਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਡਈ ਆ। ਤੇ ਨਾ ਤੇ ਵਾਈਫਾਈ ਚੱਲਣ ਡਿਆ ਸਾਡਾ ਵਾਈਫਾਈ, ਪਤਾ ਨਹੀਂ ਕੀ ਗੱਲ, ਨਾ ਨੈਟਵਰਕ ਉਹਦਾ ਆਉਣ ਡਿਆ, ਨਾ ਡਾਟਾ ਰਾਜੂ ਕੇ ਵੇਖਿਆ, ਅੰਕਲ ਦਾ ਡਾਟਾ ਨਹੀਂ ਜਿਹੜਾ ਆਪਣੇ ਲਾਗੇ, ਉਹਨਾਂ ਦੇ ਵਾਈਫਾਈ ਵੇਖਿਆ ਤੇ ਉਹਨਾਂ ਦੇ ਵੀ ਚੱਲਣ ਡਿਆ, ਤੇ ਜੀਓ ਦੇ ਸਿੰਮਾਂ ਵੀ ਨਹੀਂ ਚੰਗੀ ਤਰ੍ਹਾਂ ਚੱਲਣ ਡੀਆਂ। ਫਿਰ ਇੱਕੋ ਚਾਰਾ ਸਾਡੇ ਕੋਲ ਇੱਕ ਆਤਿਸ਼ ਬਾਈ, ਆਤਿਸ਼ ਬਾਈ ਮਤਲਬ ਵੀ ਆਤਿਸ਼ ਵੀ ਕਹਿੰਦੇ ਨਾ ਵੀਰ ਨੂੰ, ਤੇ ਉਹਦੇ ਵੱਲ ਆਏ ਹੁਣ। ਉਹਨਾਂ ਕੋਲ ਫੋਨ 5G ਸੀ, ਫੋਨ ਤੇ ਸਾਡੇ ਕੋਲ 5G, ਪਰ ਸਾਨੂੰ ਰੀਚਾਰਜ ਕਰੀ ਲੋੜ ਦੀ ਮਤਲਬ ਘੱਟ ਵੱਧ ਹੀ ਪਈ, ਦੂਜਾ ਰੀਚਾਰਜ ਕਰਾਉਣਾ ਨਿੱਕਾ ਹੀ ਅਸੀਂ। ਤੇ ਇਹਦਾ ਕਰਕੇ ਹੁਣ ਅਸੀਂ ਆ ਕੇ ਤੁਹਾਨੂੰ ਵੇਖ ਲਓ ਕਿੰਨੀ ਮਿਹਨਤ ਕਰਨੀ ਪੈਂਦੀ ਵਲੌਗ ਅਪਲੋਡ ਕਰਨ ਲਈ, ਕਿੱਥੇ ਕਿੱਥੇ ਕੀ ਕੀ ਕਰਨਾ ਪੈਣ ਡਿਆ। ਤੇ ਵਲੌਗ ਅਪਲੋਡ ਕੀਤਾ ਵਾ। ਚਲੋ ਹੁਣ ਵੇਖਦੇ ਆ, ਹੁਣ ਤੇ ਮਿਹਨਤ ਕਰਨੀ ਪੈਣੀ ਆ। ਬਾਕੀ ਵੀ ਸ਼ਾਇਦ ਹੁਣ ਹੋ ਸਕਦਾ ਜਾਣਨ ਨੂੰ ਹੋਈ ਜਾਵੇ ਸੈੱਟ, ਵੀ ਆਪਣਾ ਵਾਈਫਾਈ ਦੀ ਪ੍ਰੋਬਲਮ ਪੈਣ ਡਈ ਆ। ਤੇ ਚਲੋ ਕੋਈ ਨਹੀਂ, ਮਿਲਦੇ ਨੇ ਘਰ ਜਾ ਕੇ। ਤੇ ਵਲੌਗ ਤਾਂ ਅਪਲੋਡ ਕਰਤਾ ਵਾ, ਤੇ ਜਿਹੜੀ ਆਪਣੀ ਵੀਡੀਓ ਮਤਲਬ ਵੀ ਕਰਦੀਆਂ ਬਣੀ ਸਰਪੰਚ ਦੇ ਸ਼ਾਰਟ ਥੋੜੇ ਅਪਲੋਡ ਕਰਨੇ ਉਹ ਵੀ ਕਰਤੇ ਆ। ਤੁਸੀਂ ਬਸ ਜਾ ਕੇ ਫੋਲੋ ਕਰੋ ਸਾਡੇ ਦੋਵਾਂ ਚੈਨਲਾਂ ਨੂੰ, ਉਹ ਵਾਲੇ ਸਬਸਕ੍ਰਾਈਬ ਕਰੋ, ਇਹਨੂੰ ਤੇ ਕੀਤਾ ਕੀਤਾ, ਦੂਜਿਆਂ ਨੂੰ ਵੀ ਕਰੋ ਜਾ ਕੇ। ਹੱਸਦੇ ਪੰਜਾਬੀ ਅਫੀਸ਼ੀਅਲੀ ਚੈਨਲ ਸਾਡਾ ਉਹ, ਉੱਤੇ ਮਤਲਬ ਵੀ ਕਮੇਡੀ ਵੀਡੀਓ ਆਉਣਗੀਆਂ, ਤੇ ਜਾ ਕੇ ਸਬਸਕ੍ਰਾਈਬ ਕਰੋ, ਜੇ ਚੰਗੀਆਂ ਲੱਗਦੀਆਂ ਵੀਡੀਓ ਤਾਂ ਉਹਨਾਂ ਨੂੰ ਸ਼ੇਅਰ ਵੀ ਕਰਿਓ।